ਬੀਤੇ ਦਿਨੀ ਬਠਿੰਡਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਸਮਾਗਮ ਦੌਰਾਨ ਰਣਜੋਧ ਨਾਂ ਦੇ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਇਸ ਸ਼ਿਕਾਇਤ ਦੇ ਵਿੱਚ ਰਣਜੋਧ ਨੇ ਦੱਸਿਆ ਸੀ ਕਿ ਉਸ ਦੀ ਜ਼ਮੀਨ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਆਉਂਦੀ ਹੈ, ਜਿਸ ਦਾ ਕੰਪਨਸੇਸ਼ਨ 20 ਲੱਖ ਰੁਪਏ ਦਬਾਉਣ ਦੇ ਲਈ ਉਹਨਾਂ ਤੋਂ 20,000 ਪ੍ਰਤੀ ਏਕੜ ਦੀ ਮੰਗ ਕੀਤੀ ਗਈ ਹੈ। ਇਸ ਸ਼ਿਕਾਇਤ ਤੋਂ ਬਾਅਦ ਮੁੱਖ ਮੰਤਰੀ ਦੇ ਵੱਲੋਂ ਬਠਿੰਡਾ ਪੁਲਿਸ ਨੂੰ ਸਖਤ ਐਕਸ਼ਨ ਕਰਨ ਦੇ ਆਦੇਸ਼ ਦਿੱਤੇ ਗਏ, ਜਿਸ ਤੋਂ ਬਾਅਦ 5 ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਬਠਿੰਡਾ ਪੁਲਿਸ ਨੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ।
ਇਹ ਜੀ ਸਾਡੇ ਨਾ ਪਿੰਡ ਦੇ ਵਿੱਚ ਦੀ ਭਾਰਤਮਾਲਾ ਰੋਡ ਲੰਘਿਆ ਸੀਗਾ। ਇਹ 2021 ਦੇ ਵਿੱਚ ਨਾ ਅਖਬਾਰਾਂ 'ਚ ਖਬਰਾਂ ਆਈਆਂ, ਜਿਹੜੇ ਬਜ਼ੁਰਗ ਸਾਡੇ ਕਿਸਾਨਾਂ ਦੇ ਨਾਂ ਆਏ ਕਿ ਜਿਵੇਂ ਜਿਵੇਂ ਸਾਡਾ ਨਾਂ ਹੈ Jagdeep Singh son of Sarjit Singh son of Gurnam Singh, ਅਤੇ ਇਹ ਜ਼ਮੀਨਾਂ ਰਿਕਵਰ ਹੋਣੀਆਂ ਸੀਗੀਆਂ, ਸੈਂਟਰ ਸਰਕਾਰ ਵੱਲੋਂ ਰੋਡ ਲੰਘਣਾ ਸੀਗਾ। ਅਤੇ ਜਦੋਂ ਇਹ ਰੋਡ ਲੰਘਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹਦੇ ਪੈਸੇ ਘੱਟ ਪੈ ਰਹੇ ਨੇ, ਹੈ ਨਾ। ਤਾਂ ਲੋਕ ਇਕੱਠੇ ਇਕੁੱਠੇ ਹੋ ਕੇ ਇੱਥੇ ਕਹਿੰਦੇ ਕੈਪਟਨ ਦੀ ਕਾਂਗਰਸ ਸਰਕਾਰ ਸੀ, ਉਹ ਮੁੱਖ ਮੰਤਰੀ ਕੈਪਟਨ ਸਾਹਿਬ ਦੇ ਕੋਠੀ ਮੂਹਰੇ ਉੱਥੇ ਧਰਨਾ ਵੀ ਲੱਗਦਾ ਰਿਹਾ। ਉਦੋਂ ਬਾਅਦ ਕਹਿੰਦੇ 25-30 ਲੱਖ ਰੁਪਇਆ ਪਊਗਾ, ਅਤੇ ਉਦੋਂ ਸੰਘਰਸ਼ ਚੱਲਦਾ ਰਿਹਾ, ਬੰਦੇ ਜਾਂਦੇ ਰਹੇ, ਕਮੇਟੀਆਂ, ਇਹ ਅਫਸਰਾਂ ਦੀਆਂ ਮੀਟਿੰਗਾਂ ਕੁਲਵਿੰਦਰ ਰਾਏ ਕਰਦੇ ਰਹੇ। ਲੋਕਾਂ ਨੂੰ ਉਹਨਾਂ ਨੇ ਗੁੰਮਰਾਹ ਕਰਕੇ ਪੂਰਾ ਐ ਰੰਗ ਢੰਗ ਨਾਲ ਐ ਮਾਸਟਰਮਾਈਂਡ ਬਣਾ ਕੇ ਲੋਕਾਂ ਨੂੰ ਤਾਣੀ ਬਾਣੀ 'ਚ ਉਲਝਾ ਕੇ ਪੂਰਾ ਕਹਿੰਦੇ ਆਪਾਂ ਨੂੰ ਅਫਸਰਾਂ ਨਾਲ ਹੋ ਗਈ ਆਪਣੀ ਸੈਟਿੰਗ ਪੂਰੀ, ਆਪਾਂ ਨੂੰ 20,000 ਰੁਪਇਆ ਪਰ ਏਕੜ ਰਿਸ਼ਵਤ ਦੇਣੀ ਪਊਗੀ, ਆਪਾਂ ਨੂੰ 10-15 ਲੱਖ ਰੁਪਇਆ ਵੱਧ ਪਊਗਾ ਖਾਤਿਆਂ ਦੇ ਵਿੱਚ। ਚੱਲ ਭਾਈ ਲੋਕ ਲੱਗ ਗਏ ਪੈਸੇ ਦੇਣ, ਇਹਨਾਂ ਨੇ ਮੂਹਰੇ ਬੰਦੇ ਜਿਹੜੇ ਅਰੈਸਟ ਹੋਈ ਸੀ, ਇਹ ਬੰਦਿਆਂ ਨੇ ਬੰਦੇ ਮੂਹਰੇ ਲਾ ਤੇ ਉਹ ਪੈਸੇ ਇਕੱਠੇ ਕਰਨ ਲੱਗ ਗਏ। ਇਹ ਜਿਹੜੀ ਕਾਣੀ ਦੀ ਗੱਲ ਕਰਦੇ ਆ, ਕਾਣੀ ਦੀ ਕਹਿੰਦੇ ਇਹ ਤਾਂ 200, 500-500 ਰੁਪਇਆ ਇਹਦੇ ਪੈਸੇ ਇਕੱਠੇ ਕਰਨੇ 1000 2000 ਰੁਪਇਆ ਹੁੰਦਾ, ਇਹ 20,000 ਤੇ 50,000 ਰੁਪਇਆ ਇਕੱਠੀ ਕਾਈ ਹੁੰਦੀ, ਦੱਸੋ ਮੈਨੂੰ।
ਇਸ ਵਿਚਾਲੇ ਅਦਾਲਤ ਦੇ ਵੱਲੋਂ ਗ੍ਰਿਫਤਾਰ 3 ਮੁਲਜ਼ਮਾਂ ਨੂੰ ਜ਼ਮਾਨਤ ਮਿਲ ਗਈ, ਪਰ ਆਰੋਪ ਨੇ ਕਿ ਪੁਲਿਸ ਦੇ ਵੱਲੋਂ ਤਿੰਨਾਂ ਮੁਲਜ਼ਮਾਂ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ, ਪਰ ਮਾਨਯੋਗ SDM ਤੋਂ ਉਹਨਾਂ ਦੀ ਮੁੜ ਤੋਂ ਜ਼ਮਾਨਤ ਮਿਲ ਗਈ ਹੈ।
ਇਹ ਸਰ ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਪਾਏ ਸੀਗੇ, ਮਲਕੀਤ ਸਿੰਘ, ਜਗਮੋਹਨ ਸਿੰਘ ਤੇ ਹਰਪਾਲ ਸਿੰਘ, ਇਹਨਾਂ ਨੂੰ ਬਿਲਕੁਲ ਹੀ ਬੇਬੁਨਿਆਦ ਇਹਦੇ ਵਿੱਚ FIR ਦੇ ਵਿੱਚ ਪਾਇਆ ਗਿਆ ਸੀਗਾ। ਇਹਨਾਂ ਦਾ ਇਸ ਸਿਸਟਮ ਦੇ ਵਿੱਚ ਜਾਂ ਇਸ ਜਿਹੜੀ FIR lodge ਕਰੀ ਹੈ, ਇਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਸੀ। ਇਹ ਇੱਕ ਆਮ ਬੰਦੇ ਸੀਗੇ ਜਿਨ੍ਹਾਂ ਨੂੰ ਬਜ਼ੁਰਗ ਸੀਗੇ 75 ਤੋਂ 85 ਸਾਲ ਦੇ ਵਿੱਚ, ਉਹਨਾਂ ਨੂੰ ਇਹਦੇ ਵਿੱਚ ਇਨਵੋਲਵ ਕਰਿਆ ਗਿਆ ਸੀ ਬਿਲਕੁਲ ਹੀ ਬੇਬੁਨਿਆਦ ਤਰੀਕੇ ਨਾਲ। ਕੋਈ ਕੋਰਟ ਮੰਨ ਲਓ ਵੀ ਇੱਕ CM ਦੇ ਦਬਾਅ ਦੇ ਹੇਠ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਘਰੋਂ ਅਰੈਸਟ ਕਰ ਲਿਆ। ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਕੋਈ ਇਹਨਾਂ ਕੋਲ ਪੈਸਾ ਨਹੀਂ ਆਇਆ, ਠੀਕ ਹੈ। ਇਹ ਬਜ਼ੁਰਗ ਬੰਦੇ ਸੀਗੇ, ਅੱਜ ਤੱਕ ਇਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ। ਪਿੰਡ ਦੇ ਵਿੱਚ ਵੀ, ਪਿੰਡ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਵੀ ਅੱਜ ਤੱਕ ਇਹਨਾਂ ਨੇ ਸਿਰਫ ਜੇਬ ਦੇ ਵਿੱਚੋਂ ਕਿਤੇ ਕੁਝ ਲਾ ਸਕਦੇ ਆ, ਪਰ ਇਹੋ ਜਿਹੇ ਬੰਦੇ ਇੱਕ ਵੀ ਇਹਨਾਂ ਦਾ ਕੋਈ ਵੀ ਇਹੋ ਜਿਹਾ ਐਲੀਗੇਸ਼ਨ ਨਹੀਂ ਸੀਗਾ ਕਿਸੇ ਦਾ ਵੀ ਇਹਨਾਂ ਦੇ ਉੱਪਰ। ਚਲੋ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਰੈਸਟ ਪਾਈ, ਇਲੀਗਲ ਅਰੈਸਟ ਹੋਈ, ਕੋਈ ਪ੍ਰੋਸੀਜਰ ਫੋਲੋ ਨਹੀਂ ਹੋਇਆ, ਜਿਹਦੇ ਵਿੱਚ ਮਾਨਯੋਗ ਕੋਰਟ ਨੇ ਔਨ the spot ਜਿਹੜੇ ਬੰਦੇ ਸੀਗੇ ਉਹ ਰਿਲੀਜ਼ ਕਰਤੇ। ਬੰਦੇ ਰਿਲੀਜ਼ ਕਰਨ ਤੋਂ ਬਾਅਦ ਤੁਰੰਤ ਫਿਰ ਉਹ ਚਲੋ ਸਰਕਾਰ ਲਈ, ਪੁਲਿਸ ਲਈ ਇੱਕ ਈਗੋ ਦਾ ਮਸਲਾ ਬਣ ਗਿਆ। ਉਸ ਤੋਂ ਬਾਅਦ ਇਹਨਾਂ ਨੇ ਤੁਰੰਤ ਹੀ ਇਹਨਾਂ ਨੂੰ 107, 151, ਉਸ ਤੋਂ ਜਿਹੜਾ ਹੁਣ BNS ਦੇ ਵਿੱਚ ਆਪਾਂ ਕਹਿ ਸਕਦੇ ਹਾਂ 126 ਦੇ ਅੰਡਰ ਇੱਕ ਨਵਾਂ ਜਿਹੜਾ ਕਲੰਦਰਾ ਆਪਾਂ ਕਹਿ ਦਿੰਦੇ ਹਾਂ, ਉਹ DDR ਪਾ ਦਿੱਤੀ ਗਈ। DDR ਤੋਂ ਬਾਅਦ ਇਹਨਾਂ ਨੂੰ ਪੁਲਿਸ ਕੋਰਟ ਦੇ ਵਿੱਚੋਂ ਹੀ ਦੁਬਾਰਾ ਥਾਣੇ ਲੈ ਜਾਂਦੀ ਹੈ ਰਿਲੀਜ਼ ਕਰਨ ਦੇ ਬਾਵਜੂਦ ਵੀ। ਦੇਖੋ, ਇਹਦੇ ਦਰਮਿਆਨ ਹੀ ਇਹਨਾਂ ਨੇ ਕੰਪਲੇਨੈਂਟ ਨੂੰ ਦੁਬਾਰੇ ਬੁਲਾਇਆ। ਦੁਬਾਰਾ ਬੁਲਾਉਣ ਤੋਂ ਬਾਅਦ 126 'ਚ ਫੇਰ DDR ਪਾ ਦਿੱਤੀ। ਜਿਹੜੀ ਬਜ਼ੁਰਗਾਂ ਨੂੰ 2 ਰਾਤਾਂ 2 ਦਿਨ ਇਹਨਾਂ ਨੇ ਬਿਲਕੁਲ ਇਲੀਗਲ ਉੱਥੇ ਰੱਖਿਆ ਗਿਆ, ਠੀਕ ਹੈ, ਜਿਹੜਾ ਜੇ ਬਲਕਿ ਜਿਨ੍ਹਾਂ ਦਾ ਇਸ ਮਸਲੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਜਿਹੜੀ ਜਾਂਚ ਆ ਉਹ ਬਿਲਕੁਲ ਬੇਬੁਨਿਆਦ FIR ਆ, ਇੱਕ ਰੰਜਿਸ਼ ਦੇ ਤਹਿਤ ਇਹ ਕੀਤਾ ਗਿਆ।
ਅੱਜ ਦੀ ਕੀ ਕਾਰਵਾਈ ਹੋਊਗੀ?
ਅੱਜ SDM ਸਾਹਿਬ ਦੇ ਉਹਨਾਂ ਨੂੰ ਲਿਆਂਦਾ ਗਿਆ ਸੀਗਾ ਬਜ਼ੁਰਗਾਂ ਨੂੰ, ਜਿਹੜੇ 2-3 ਦੋਸ਼ੀ ਇਹਨਾਂ ਨੇ ਪਾਏ ਆ, ਜਿਹੜੇ ਮਤਲਬ ਇਨਵੋਲਵ ਕਰੇ ਸੀਗੇ FIR ਦੇ ਵਿੱਚ, ਉਹਨਾਂ ਨੂੰ ਲਿਆਂਦਾ ਗਿਆ ਸੀ ਤੇ SDM ਸਾਹਿਬ ਨੇ ਤੁਰੰਤ ਹੀ ਜਿਹੜੇ ਮੁਚੱਲਕੇ ਲੈ ਕੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ।
ਅਗਲੀ ਕੀ ਕਾਰਵਾਈ ਹੋਊਗੀ ਪਰਿਵਾਰ?
ਅਗਲੀ ਤਾਂ ਸਰ ਇਹ ਆ ਵੀ ਇੱਕ ਤਾਂ ਜਿਹੜੀ ਪ੍ਰੋਸੀਜਰ ਹੋਇਆ ਇਹਦੇ ਖਿਲਾਫ ਚਲੋ ਮਾਨਯੋਗ ਅਸੀਂ ਹਾਈ ਕੋਰਟ ਵੀ ਜਾਵਾਂਗੇ, ਠੀਕ ਹੈ ਜੀ। ਤੇ ਜਿਹੜੇ ਬੰਦੇ ਆ ਸਾਡੇ ਇਹਨਾਂ ਨੂੰ ਅਸੀਂ ਕਵਾਂਗੇ ਵੀ ਡਿਸਚਾਰਜ ਕਰਿਆ ਜਾਵੇ ਕੇਸ ਤੋਂ।
ਤੁਹਾਡਾ ਸ਼ੁਭ ਨਾਮ?
Gursewak Singh Sidhu sir, court
Practice Rampura.
ਹਾਂ, ਬਠਿੰਡਾ ਕਰਦੇ।
ਇਸ ਮਾਮਲੇ ਬਾਰੇ BKU ਕ੍ਰਾਂਤੀਕਾਰੀ ਦੇ ਜ਼ਿਲ੍ਹਾ ਪ੍ਰਧਾਨ ਪਰਸ਼ੋਤਮ ਮਹਿਰਾਜ ਨੇ ਦੱਸਿਆ ਕਿ ਦਰਅਸਲ ਇਹ ਮਾਮਲਾ ਪਿੰਡਾਂ ਦੇ ਵਿੱਚੋਂ ਕੀਤੀ ਗਈ ਗੁਰਾਹੀ ਦਾ ਹੈ, ਜੋ ਜ਼ਮੀਨੀ ਸੰਘਰਸ਼ ਲੜਨ ਦੇ ਲਈ ਇਕੱਠਾ ਕੀਤਾ ਗਿਆ ਸੀ, ਪਰ ਜੋ ਇਸ ਵਕਤ ਆਮ ਆਦਮੀ ਪਾਰਟੀ ਦੇ ਕਹਿਣ ਤੇ ਤਿੰਨ ਵਿਅਕਤੀਆਂ ਦੇ ਉੱਤੇ ਮੁਕੱਦਮਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਧੱਕੇਸ਼ਾਹੀ ਹੈ।
ਦੇਖੋ ਜੀ, ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਕਿਉਂਕਿ ਇੱਥੇ ਜਦੋਂ ਇਹ ਸੜਕ ਦੇ ਆਰਡਰ ਹੋਏ ਆ, ਉਦੋਂ ਲੋਕ ਸਾਡੇ ਕੋਲੇ ਆਏ ਵੀ ਇੱਥੇ ਆਪਾਂ ਕੋਈ ਕਮੇਟੀ ਬਣਾਈਏ ਜ਼ਮੀਨਾਂ ਬਚਾਉਣ ਲਈ, ਵੀ ਇਹ ਪੈਲੀ ਨਹੀਂ ਦੇਣੀ। ਉਹ ਅਸੀਂ ਜ਼ਿਲ੍ਹੇ ਪੱਧਰ ਤੇ ਇੱਕ ਕਮੇਟੀ ਬਣਾਈ ਸੀ, ਜਿਹਦੇ 'ਚ ਵੱਖ-ਵੱਖ ਪਿੰਡਾਂ ਤੋਂ, ਕੋਈ ਚੱਕਾਂ ਤੋਂ, ਕੋਈ ਲਹਿਰੇ ਤੋਂ, ਕੋਈ ਮਹਾਰਾਜ ਤੋਂ, ਕੋਈ ਆਪਣਾ ਫੂਲੇ ਵਾਲੇ ਤੋਂ, ਉਹ ਕਮੇਟੀ ਬਣੀ ਸੀ। ਉਸ ਤੋਂ ਬਾਅਦ ਲੋਕਾਂ ਦੀ ਡਿਮਾਂਡ ਪੈਸਿਆਂ ਕੰਨੀ ਹੋ ਗਈ ਤੇ ਉਹ ਕਮੇਟੀ ਨੂੰ ਅਸੀਂ ਕਹਿਤਾ ਸੀ ਚਲਾਓ ਤੁਸੀਂ, ਅਸੀਂ ਤੁਹਾਡੀ ਰਹਿ ਕੇ ਮਦਦ ਕਰਾਂਗੇ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਜਿਹੜੇ ਪਿੰਡਾਂ ਦੇ ਬੰਦੇ ਸੀ, ਉਹਨਾਂ ਨੇ ਆਪਦੇ ਪਿੰਡਾਂ ਨੂੰ ਕਹਿਤਾ ਵੀ ਭਾਈ ਅਫਸਰ ਪੈਸੇ ਮੰਗਦੇ ਆ ਤੇ ਆਪਾਂ ਨੂੰ 20-20 ਹਜ਼ਾਰ ਕਿੱਲੇ ਮਗਰ ਕਰਨਾ ਪੈਣਾ, ਕੁਛ ਖਰਚਾ ਵੀ ਹੁੰਦਾ, ਕਿਉਂਕਿ ਉਦੋਂ ਬੱਸਾਂ ਵੀ ਗਈਆਂ, ਦਿੱਲੀ ਤੱਕ ਗਈਆਂ, ਪਟਿਆਲੇ ਤੱਕ ਗਈਆਂ, ਵੀ ਇਸ ਲਈ ਉਹ ਪੈਸੇ ਇਹ ਨਹੀਂ ਪਤਾ ਮਤਲਬ ਇਕੱਠੇ ਕੀਤੇ ਆ ਇਹ ਪਿੰਡ ਦੇ ਸਧਾਰਨ ਬੰਦਿਆਂ ਨੇ। ਪਰ ਅੱਜ ਉਹਦੀ ਲੋੜ ਆ ਉਹਦੀ ਇਨਕੁਆਇਰੀ ਕਰਨ ਦੀ, ਅਸੀਂ ਭ੍ਰਿਸ਼ਟਾਚਾਰ ਛੁਪਾਉਣਾ ਨਹੀਂ ਚਾਹੁੰਦੇ, ਲੋੜ ਆ ਉਹਦੀ ਇਨਕੁਆਇਰੀ ਕਰਨ ਦੀ। ਪਰ ਸਧਾਰਨ ਜਿਹੜੇ ਪਿੰਡਾਂ ਚੋਂ ਲੋਕ ਸੀ, ਜਿਨ੍ਹਾਂ ਦੀ ਜ਼ਮੀਨ ਆਉਂਦੀ ਸੀ, ਚਾਹੇ ਉਹਨਾਂ ਨੂੰ ਇਸ ਮਕਸਦ ਪਿੱਛੇ ਇਕੱਠੇ ਕਰਨੇ ਪੈ ਗਏ ਵੀ ਚੱਲ ਰੇਟ ਵੱਧ ਜਾਊਗਾ। ਅੱਜ ਉਹਨਾਂ ਤੇ ਕਾਰਵਾਈ ਹੈ, ਜਿਹੜੇ ਅਫਸਰਸ਼ਾਹੀ ਲੈ ਕੇ ਪੈਸੇ ਬਹਿ ਗਈ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਜਿਸ ਤਰ੍ਹਾਂ CM ਨੇ ਇਲਜ਼ਾਮ ਲਾਇਆ ਕਿ ਕਿਸਾਨ ਧਰਨਾ ਪੈਸੇ ਲੈ ਕੇ ਲਗਾਉਂਦੇ ਨੇ,
ਇਹ ਵੇਖੋ ਜੀ, ਪਹਿਲਾਂ ਭਗਵੰਤ ਮਾਨ ਵੀ ਧਰਨੇ ਹੀ ਲਾਉਂਦਾ ਰਿਹਾ। ਜਿਹੜੀ ਇਹਦੀ ਪਾਰਟੀ ਆ, ਹਰੇਕ ਧਰਨਿਆਂ ਦੇ ਵਿੱਚ ਜਾ ਕੇ ਬਹਿੰਦੀ ਰਹੀ ਆ। ਇਹਨੇ ਸਾਰੇ ਤਬਕਿਆਂ ਨੂੰ ਕਿਹਾ ਸੀ ਵੀ ਸਾਡੀ ਸਰਕਾਰ ਬਣਾਓ, ਮੈਂ ਧਰਨੇ ਖਤਮ ਕਰ ਦੂੰ। ਜੇ ਨਲਾਇਕੀ ਤਾਂ ਇੱਥੋਂ ਦੀ ਸਰਕਾਰ ਦੀ ਆ, ਜੇ ਲੋਕਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਇਨਸਾਫ ਮਿਲੇ, ਲੋਕਾਂ ਦੇ ਮਤਲਬ ਵਾਅਦੇ ਪੂਰੇ ਹੋਣ, ਮਤਲਬ ਜਿਹੜੇ ਲੋਕਾਂ ਨਾਲ ਕੀਤੇ ਹੋਏ ਆ, ਤਾਂ ਕਿਹਦਾ ਜੀ ਕਰਦਾ ਧਰਨੇ ਲਾਉਣ ਦਾ? ਅੱਜ ਵੀ ਤੁਹਾਨੂੰ ਦੱਸ ਦਈਏ, ਦੂਜੀ ਗੱਲ ਬਾਈਟ ਦੇ ਵਿੱਚ ਆ ਗਈ ਆਹ, ਜਿਹੜੇ ਬੰਦੇ ਬੇਸ਼ੱਕ ਦੀ ਜ਼ਮਾਨਤ ਰਾਹੀਂ ਛੁਡਾਏ ਆ, ਪਰ ਸਰਕਾਰ ਦੀ ਪੱਕੀ ਧੱਕੇਸ਼ਾਹੀ ਸੀ ਵੀ ਇਹਨਾਂ ਨੂੰ ਅੱਜ ਜੇਲ੍ਹ ਭੇਜਣਾ ਹੈ। ਪਰ ਜਦੋਂ ਪਿੰਡ ਮਹਿਰਾਜ ਦੇ ਲੋਕਾਂ ਨੇ ਏਕਾ ਕਰ ਲਿਆ ਵੀ ਅਸੀਂ ਮਤਲਬ ਜਦੋਜਹਿਦ ਕਰਾਂਗੇ ਤੇ ਅੱਜ ਜੀਟੀ ਰੋਡ ਵੀ ਜਾਮ ਕਰਾਂਗੇ, ਫੇਰ ਇਹਨਾਂ ਨੂੰ ਡਰ ਦੇ ਵਿੱਚ ਸਾਰਾ ਕੁਝ ਕਰਨਾ ਪਿਆ। ਇਸ ਲਈ ਅਸੀਂ ਕਹਿੰਦੇ ਹਾਂ, ਇਕੱਠੇ ਹੋਏ ਬਿਨਾਂ ਕਿਸੇ ਮਸਲੇ ਦਾ ਹੱਲ ਨਹੀਂ ਤੇ ਇਕੱਠੇ ਹੋਣਾ ਪੈਣਾ। ਧੰਨਵਾਦ।
ਮਹਿਰਾਜ ਵਾਸੀਆਂ ਦੇ ਵੱਲੋਂ ਪੁਲਿਸ ਵੱਲੋਂ ਦਰਜ ਕੀਤੇ ਗਏ ਇਸ ਮੁਕੱਦਮੇ ਨੂੰ ਸਿਆਸੀ ਮੁਕੱਦਮਾ ਦੱਸਿਆ ਗਿਆ ਅਤੇ ਕਿਹਾ ਹੈ ਕਿ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਨ੍ਹਾਂ ਦੇ ਵੱਲੋਂ ਸੰਘਰਸ਼ ਕਰਨ ਦੇ ਲਈ ਸਾਡੇ ਪਿੰਡ ਨੂੰ ਇਕਜੁੱਟ ਕਰ ਦਿੱਤਾ ਗਿਆ। ਅਸੀਂ ਹੁਣ ਇਕਜੁੱਟ ਹਾਂ ਅਤੇ ਕਿਸੇ ਪ੍ਰਕਾਰ ਦੇ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ।
ਜਿਹੜਾ ਪਰਸੋਂ 4 ਵਜੇ ਇਹਨਾਂ ਨੇ ਪਰਚਾ ਦਰਜ ਕੀਤਾ ਸੀ ਮੁੱਖ ਮੰਤਰੀ ਦੇ ਕਹਿਣ 'ਤੇ ਜੀ, ਅਤੇ ਉਹ ਵੀ ਇੱਕ ਜਿਹੜਾ ਪਰਚਾ ਦਿੱਤਾ ਸਾਡੇ ਤਿੰਨ ਬੰਦਿਆਂ 'ਤੇ ਬਿਲਕੁਲ ਨਜਾਇਜ਼ ਦਿੱਤਾ ਜੀ। ਸਾਨੂੰ ਨਿਆਂ ਪ੍ਰਣਾਲੀ ਨੇ, ਮਾਨਯੋਗ ਨਿਆਂ ਪ੍ਰਣਾਲੀ ਕਣੀ ਸਾਨੂੰ ਇਨਸਾਫ ਮਿਲਿਆ, ਸਾਡੀ ਜ਼ਮਾਨਤ ਹੋਈ। ਪਰ ਇਹਨਾਂ ਨੇ ਪੁਲਿਸ ਨੇ ਫੇਰ ਉੱਤੋਂ ਪ੍ਰਸ਼ਾਸਨ ਦੇ ਕਹਿ ਕੇ ਸਾਡੇ ਬੰਦਿਆਂ ਨੂੰ ਫਿਰ 7/51 ਦੇ ਵਿੱਚ ਰਾਤ ਫੇਰ ਅਰੈਸਟ ਕਰਤੀ ਜੀ। ਪਰ ਅੱਜ ਜਿਹੜਾ ਸਾਡੇ 7/51 ਦੀ ਜ਼ਮਾਨਤ ਇਹਨਾਂ ਨੇ ਲੈ ਲਈ ਆ, ਸਾਡੇ ਬੰਦੇ ਰਿਹਾ ਕਰ ਦਿੱਤੇ ਆ ਅਤੇ ਅਗਲਾ ਪ੍ਰੋਗਰਾਮ ਅਸੀਂ ਕਾਨੂੰਨੀ ਅਸੀਂ ਲੜਾਂਗੇ।
ਜਿਹੜੇ ਮਤਲਬ ਕਿ ਜ਼ਮਾਨਤ ਦੇ ਤਿੰਨ ਜਣੇ ਦੀ ਹੋਈ ਹੈ ਜੀ, ਕਿ ਟੋਟਲ ਕਿੰਨੇ ਨਾਮਜ਼ਦ ਕਰਿਆ ਪੁਲਿਸ ਨੇ? 751 ਨੂੰ ਵੀ ਲੈ ਕੇ ਕਿੰਨੇ ਕਰੇ?
ਨਹੀਂ, 7/51 ਵੀ ਇਹਨਾਂ ਨੇ ਤਿੰਨ ਦੀ ਕਰੀ ਸੀ, ਗ੍ਰਿਫਤਾਰੀ ਵੀ ਤਿੰਨ ਦੀ ਹੋਈ ਹੈ, ਜਿਹੜਾ ਪਰਚਾ ਹੋਇਆ ਉਹ ਪੰਜ ਜਣਿਆਂ 'ਤੇ ਹੋਇਆ ਜੀ। ਹਾਂਜੀ।
ਸਾਡੇ ਜਿਹੜੇ ਮਹਿਰਾਜ ਨਗਰ ਦੇ ਕਿਸਾਨਾਂ ਨੂੰ ਭਾਵੇਂ ਅੱਜ ਰਿਲੀਜ਼ ਕਰ ਦਿੱਤਾ ਗਿਆ, ਪਰ ਅਸੀਂ ਇੱਕ ਪੂਰੀ ਸੰਘਰਸ਼ ਕਮੇਟੀ ਬਣਾ ਕੇ ਸਾਰੀਆਂ ਪਾਰਟੀਆਂ ਦੀ ਸਾਂਝੀ, ਉਹਦੇ ਵਿੱਚ ਕਿਸਾਨ ਯੂਨੀਅਨ ਵਾਲੇ ਵੀ ਹੋਣਗੇ, ਪਿੰਡ ਦੇ ਪਤਵੰਤੇ ਸੱਜਣਾਂ ਦੀ ਇੱਕ ਕਮੇਟੀ ਬਣਾ ਕੇ ਅਸੀਂ ਇਹ FIR ਨੂੰ ਕੈਂਸਲ ਕਰਾਵਾਂਗੇ। ਉਹਨਾਂ ਤੱਕ ਸਾਡਾ ਸੰਘਰਸ਼ ਜਾਰੀ ਹੋਊਗਾ ਜਿੰਨਾ ਤੱਕ ਇਹ ਝੂਠੀ FIR ਹੋਈ ਆ, ਇਹਨੂੰ ਕੈਂਸਲ ਨਹੀਂ ਕੀਤਾ ਜਾਂਦਾ। ਹਾਂ, ਜੇ ਕੋਈ ਦੋਸ਼ੀ ਹੈਗਾ ਉਹ 'ਤੇ ਬਣਦੀ ਕਾਰਵਾਈ ਹੋ ਜੇ, ਪੜਤਾਲ ਹੋਵੇ, ਪਰ ਇਹਦੀ ਸਾਰੀ ਪੜਤਾਲ ਹੋ ਕੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਹੋਵੇ, ਪਰ ਜਿਹੜੀ ਇਹ FIR ਹੋਈ ਹੈ ਬਿਲਕੁਲ ਝੂਠੀ ਹੋਈ ਹੈ।
ਅੱਛਾ ਇੰਦਾ ਜੀ, ਇਹ ਪੈਸੇ ਕਿਹਨੇ ਇਕੱਠੇ ਕੀਤੇ ਸੀ? ਜਿਵੇਂ ਇਹ ਤਾਂ ਨਾਲ ਜਾਂਦੇ ਸੀ ਸੱਜਣ ਮਿੱਤਰ, ਪੈਸੇ ਅੱਗੇ ਮੋਢੀ ਕੌਣ ਸੀ, ਕੀ ਕਹਾਣੀ ਹੋਈ ਹੈ ਸਾਰੀ?
ਦੇਖੋ ਜੀ, ਉਗਰਾਹੀ ਆਪਾਂ ਪਿੰਡਾਂ 'ਚ ਕਰਦੇ ਰਹਿੰਦੇ ਹਾਂ। ਜਿਵੇਂ ਆਪਾਂ ਪਿਛਲੇ ਸਮੇਂ ਦਿੱਲੀ ਕਿਸਾਨਾਂ ਦਾ ਉੱਥੇ ਆਪਾਂ ਧਰਨਾ ਰੱਖਿਆ, ਕਿੰਨਾ ਟਾਈਮ ਆਪਾਂ ਪਿੰਡਾਂ ਦੀ ਉਗਰਾਹੀ ਕਰਕੇ ਖਰਚਾ ਕਰਦੇ ਰਹੇ ਹਾਂ, ਠੀਕ ਹੈ। ਉਸੇ ਤਰ੍ਹਾਂ ਪਿੰਡ 'ਚੋਂ ਉਗਰਾਹੀ ਕਰੀ ਗਈ, ਇਹ ਕੇਸ ਲੜਨ ਦੇ ਸੰਬੰਧ 'ਚ ਉਗਰਾਹੀ ਕਰੀ ਗਈ, ਤੇ ਸਰਕਾਰ ਤੋਂ ਹੋਰ ਵੱਧ ਮੁਆਵਜ਼ਾ ਲੈਣ ਲਈ ਉਗਰਾਹੀ ਕਰੀ ਗਈ। ਪਰ ਜੇ ਉਹਦੇ 'ਚ ਕਿਸੇ ਬੰਦੇ ਨੇ ਕੋਈ ਘੁਟਾਲਾ ਕਰਿਆ, ਕੋਈ ਕੁਤਾਹੀ ਹੋਈ ਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਨਾ। ਇਹ ਕਿਹੜਾ ਇੱਕ ਪਿੰਡ ਦਾ, ਇਹ 35-36 ਪਿੰਡ ਆ ਸਾਡੇ ਆਸੇ-ਪਾਸੇ, ਹਰ ਇੱਕ ਪਿੰਡ 'ਚੋਂ ਉਗਰਾਹੀ ਹੋਈ ਆ, ਉਹਦੇ ਖਰਚੇ ਲਈ ਹੋਈ ਆ। ਪਰ ਜੇ ਕੁਤਾਹੀ ਹੋਈ ਹੈ ਤਾਂ ਉਹਦੀ ਜਾਂਚ ਆ, ਉਹ ਇੱਕ ਜਾਂਚ ਦਾ ਵਿਸ਼ਾ, ਜਾਂਚ ਕਰਕੇ ਉਹ ਤੇ ਬਣਦੀ ਕਾਰਵਾਈ ਹੋ ਜੇ। ਕੀ ਪਤਾ ਕੌਣ ਬੰਦਾ ਹੋ, ਇਕੱਲੇ ਸਾਡੇ ਪਿੰਡ ਦਾ ਨਹੀਂ ਇਹ, ਘੱਟੋ ਘੱਟ ਸਾਡੇ ਨਗਰ ਦੇ 30 ਪਿੰਡ, ਜਿੱਥੋਂ ਜਿੱਥੋਂ ਦੀ ਵੀ ਸੜਕ ਲੰਘੀ ਹੈ ਜਿਹੜੇ ਪਿੰਡ ਵਿੱਚ ਦੀ, ਉੱਥੇ ਹਰ ਇੱਕ ਕਮੇਟੀ ਬਣੀ ਹੈ ਪਿੰਡ ਦੀ, ਵੀ ਉਹਨੂੰ ਆਪਾਂ ਉਸ ਸੰਘਰਸ਼ ਨੂੰ ਅੱਗੇ ਕਿਸ ਤਰ੍ਹਾਂ ਲਿਜਾਣਾ, ਕਿਸ ਤਰ੍ਹਾਂ ਉਹਦਾ ਖਰਚਾ ਕਰਨਾ, ਉਹਦੇ ਲਈ ਉਗਰਾਹੀ ਕਰੀ ਗਈ, ਸਾਰੇ ਪਿੰਡਾਂ 'ਚੋਂ ਕਰੀ ਗਈ। ਤੇ ਅੱਜ ਵੀ ਕਰ ਰਹੇ ਹਾਂ ਆਪਾਂ, ਕੋਈ ਪਿੰਡ ਦਾ ਹੋਰ ਵੀ ਕੋਈ ਭਲਾਈ ਦਾ ਕੰਮ, ਉਹਦੇ ਲਈ ਵੀ ਉਗਰਾਹੀ ਕਰਦੇ ਹਾਂ। ਪਿੰਡ 'ਚ ਚਾਹੇ ਟੂਰਨਾਮੈਂਟ ਕਰਾਉਣਾ, ਉਹਦੇ ਲਈ ਵੀ ਉਗਰਾਹੀ ਕਰਦੇ ਹਾਂ। ਗੁਰੂ ਘਰਾਂ ਦੀ ਕੋਈ ਸਾਂਭ ਸੰਭਾਲ ਕਰਨੀ ਆ, ਉਹਦੇ ਲਈ ਵੀ ਉਗਰਾਹੀ ਕਰਦੇ ਹਾਂ। ਇਹ ਥੋੜ੍ਹੀ ਆ ਵੀ ਇੱਕ ਬੰਦਾ ਕਹਿਤਾ ਤਾਂ ਜੀ ਇਹਨੇ ਘੁਟਾਲਾ ਕਰਤਾ ਤੇ ਘੁਟਾਲਾ ਹੋ ਗਿਆ। ਜੇ ਲੱਗਦਾ ਤਾਂ ਤੁਸੀਂ ਐਪਲੀਕੇਸ਼ਨ ਦਿਓ, ਪੜਤਾਲ ਕਰਾਓ, ਜੇ ਕੋਈ ਦੋਸ਼ੀ ਪਾਇਆ ਗਿਆ, ਅਸੀਂ ਸਾਡਾ ਸਾਰਾ ਨਗਰ ਖੜਾ, ਕੋਈ ਬੰਦਾ ਨਹੀਂ ਮਗਰ।
ਇਹ ਹੈ ਜੀ, ਜਿਹੜੇ ਇਦੋਂ ਪਹਿਲਾਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਬਣਦੀ ਸੀ, ਉਹ ਸਾਡੇ ਪਿੰਡ ਨੂੰ ਥੋੜ੍ਹਾ ਬਹੁਤ ਕੋਈ ਨਾ ਕੋਈ ਯੋਗਦਾਨ ਦਿੰਦੇ ਸੀਗੇ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਜਾਂ ਕਾਸੇ ਵਾਸਤੇ ਹੋਵੇ। ਆਹ ਆਪ ਦੀ ਸਰਕਾਰ ਆਈ ਹੈ, ਇਹ ਸਾਨੂੰ ਉਸ ਕਿਸਮ ਦਾ ਯੋਗਦਾਨ ਤਾਂ ਦੇ ਨਹੀਂ ਸਕੇ, ਪਰ ਇਹਨਾਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਜਿਹੜਾ ਸਾਡਾ ਪਿੰਡ ਇਕੱਠਾ ਕਰਤਾ। ਇਹਨਾਂ ਨੇ ਇਹਨਾਂ ਤੇ ਝੂਠੀ FIR ਕਰਾਈ ਤਾਂ ਸਾਡਾ ਅੱਜ ਸਾਰੀਆਂ ਪਾਰਟੀਆਂ, ਵੈਸੇ ਤਾਂ ਅਸੀਂ ਪਹਿਲਾਂ ਹੀ ਇਕੱਠੇ ਹਾਂ, ਸਾਰੀਆਂ ਪਾਰਟੀਆਂ ਦੇ ਜਿਹੜੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਗਏ। ਇਹ ਮੈਂ ਤਾਂ ਕਹਿੰਦਾ ਵੀ ਇਹ ਭਗਵੰਤ ਮਾਨ ਨੇ ਸਾਡੇ ਵਾਸਤੇ ਤਾਂ ਚੰਗਾ ਹੀ ਕਰਤਾ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਨਾਲ ਹੋਰ ਇਸ ਕਿਸਮ ਦੀ ਵਧੀਕੀ ਹੋਊ, ਅਸੀਂ ਡਟ ਕੇ ਲੜਨ ਦੀ ਸਮਰੱਥਾ ਰੱਖੀਏ, ਅਸੀਂ ਤਕੜੇ ਹੋ ਕੇ ਉਹਦੇ ਵਿਰੋਧ ਕਰੀਏ।
News desk report, live Punjabi TV.
ਤੁਸੀਂ ਦੇਖ ਰਹੇ ਹੋ Live Punjabi TV.